ਹੁਸ਼ਿਆਰਪੁਰ ਦੇ ਵਿੱਚ ਮਾਸੂਮ ਦੇ ਨਾਲ ਹੋਈ ਦਰਿੰਦਗੀ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਨਜ਼ਰ ਆ ਰਿਹਾ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਵੱਲੋਂ ਪ੍ਰਵਾਸੀਆਂ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਇਸੇ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਸ਼ਾਂਤੀ ਅਮਨ ਜੋ ਹੈ ਉਹ ਬਰਕਰਾਰ ਰੱਖਣ ਦੇ ਲਈ ਪਠਾਨਕੋਟ ਪੁਲਿਸ ਦੇ ਵੱਲੋਂ ਫਲੈਗ ਮਾਰਚ ਕਰਦਿਆ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਲੋਕਾਂ ਨੂੰ ਮਾਹੌਲ ਖਰਾਬ ਕਰਨ ਦੀ ਕੋਈ ਇਜਾਜ਼ਤ ਨਹੀਂ ਹੈ ਇਸੇ ਵਿਚਾਰੇ ਪੁਲਿਸ ਨੇ ਕਿਹਾ ਕਿ ਜੋ ਘਟਨਾ ਹੋਈ ਹੈ ਉਹ ਕਾਫੀ ਨਿੰਦਨਯੋਗ ਹੈ ਪਰ ਪਰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਾਹੌਲ ਨਾ ਖਰਾਬ ਹੋਵੇ ਇਸੇ ਨੂੰ ਲੈ ਕੇ ਫਲੈਗ ਮਾਰਚ ਕਰਦਿਆ ਗਿਆ ਹੈ ਕਿ ਕੁਝ ਪੁਲਿਸ ਅਧਿਕਾਰੀ ਦੇ ਵੱਲੋਂ ਆਖਿਆ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ ਜਾਨਿਕਸੁਰਾ ਦੇਖ ਰਹੇ ਹੋ ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਰਦਵਾਏ ਤੋਂ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਹੋਈ ਵੱਡੀ ਘਟਨਾ ਤੋਂ ਬਾਅਦ ਜਿੱਥੇ ਪ੍ਰਵਾਸੀ ਲੋਕਾਂ ਨੂੰ ਜਿਹੜਾ ਕਿ ਪੰਜਾਬ ਦੇ ਲੋਕਾਂ ਵੱਲੋਂ ਬਾਹਰ ਕੱਢਿਆ ਜਾ ਰਿਹਾ ਉਸ ਨੂੰ ਲੈ ਕੇ ਮਾਹੌਲ ਕਿਤਨਾ ਕਿਤੇ ਸ਼ਾਂਤੀਪੂਰਨ ਹੋ ਰਿਹਾ ਉਸ ਦੇ ਦਰ ਵਿੱਚ ਵੱਖ-ਵੱਖ ਜਗ੍ਹਾ ਤੇ ਫਲੈਗ ਮਾਰਚ ਪੁਲਿਸ ਵੱਲੋਂ ਕੱਢੇ ਜਾ ਰਹੇ ਕਿ ਕੋਈ ਵੀ ਅਪਰੀਆ ਘਟਨਾ ਜਿਹੜੀ ਨਾ ਕਰ ਸਕੇ ਪਠਾਨਕੋਟ ਦੀ ਬੂਹਾਂ ਤੋਂ ਵੀ ਇਹ ਨਾ ਦੇਖ ਨੂੰ ਕਿ ਇਸ ਲਈ ਪਠਾਨਕੋਟ ਦੇ ਵਿੱਚ ਵੀ ਜਿਹੜਾ ਫਲੈਗ ਮਾਰਚ ਪੁਲਿਸ ਵੱਲੋਂ ਜਿਹੜਾ ਕੱਢਿਆ ਜਾ ਰਿਹਾ ਤਾਂ ਕਿ ਮਾਹੌਲ ਜਿਹੜਾ ਸ਼ਾਂਤੀਪੂਰਨ ਜਿਹੜਾ ਬਣਿਆ ਰਹੇ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਘਟਨਾ ਨਾ ਹੋਏ ਸਾਰੇ ਸਬੰਧੀ ਬਾਰੇ ਜਿਹੜਾ ਸਬੰਧੀ ਡੀਐਸਪੀ ਸਿਟੀ ਸਮੇਰ ਸਿੰਘ ਮਾਨ ਹੋਣਾ ਸਾਰੀ ਜਾਣਕਾਰੀ ਦਿੱਤੀ ਹੈ ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਹਰ ਵੇਲੇ ਲੋਕਾਂ ਦੀ ਸਤਿਕਾਰ ਲਈ ਮਸਹਨ ਹੈ ਤੇਕਰ ਕਿਸੇ ਨੂੰ ਵੀ ਕੋਈ ਕਿਸੇ ਦੇ ਕੋਈ ਕਿਸੇ ਤਰ੍ਹਾਂ ਦੀ ਸ਼ੰਕਾ ਤਾਂ ਪੁਲਿਸ ਨੂੰ ਸੂਚਿਤ ਕਰੇ ਇਸ ਤੋਂ ਇਲਾਵਾ ਕੀ ਕਹਣਾ ਡੀਐਸਪੀ ਸਿਟੀ ਸਮੇਰ ਸਿੰਘ ਮਾਨ ਹੋਣਾ ਦਾ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਦੋ ਦੈਨਿਕ ਸਵੇਰਾ ਟੀਵੀ ਮੈਨੂੰ ਦੋ ਇਜਾਜ਼ਤ ਜਿਸ ਤਰ੍ਹਾਂ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਇਨਸੀਡੈਂਟ ਇਸ ਤਰ੍ਹਾਂ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮ ਕਾਰਗਰ ਕਰ ਰਹੇ ਆ ਉਹਨਾਂ ਨਾਲ ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਜਿਦੇ ਕਾਰਨ ਇਸ਼ੂਸ ਬਣੇ ਆ ਪ੍ਰਾਇਮਰਲੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਜਿਹੜੀਆਂ ਇਸ ਪ੍ਰਕਾਰ ਆ ਕਿ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਕਿਸੇ ਵੀ ਹਾਲਤ 'ਚ ਜਿਹੜਾ ਆਪਣੇ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਅਗੇਂਸ ਕੋਈ ਗ੍ਰੀਵੈਂਸ ਆ ਉਹ ਪੁਲਿਸ ਨੂੰ ਅਪਰੋਚ ਕਰੇ ਆਪਣੇ ਹੱਥੇ ਕੋਈ ਕਾਨੂੰਨ ਲਾਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂ ਚਾਰੋਂ ਐਸਐਚਓਜ਼ ਮੇਰੇ ਨਾਲ ਆ ਇੱਥੇ ਇਹਨਾਂ ਨੂੰ ਮੈਂ ਸਖਤ ਆਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ 'ਚ ਜਾਂ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਆਪਸੀ ਕੋਈ ਜਿਹਨੂੰ ਕਹ ਲੋ ਕਿ ਵੀ ਤਲਖੀ ਰੱਖਣੀ ਜਾਂ ਲੜਾਈ ਝਗੜਾ ਕਰਨਾ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ ਇੱਥੇ ਕਾਨੂੰਨ ਹੈ ਲਾਅ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗਾ ਕਿਸੇ ਨੂੰ ਅਗਰ ਕੋਈ ਇਸ਼ੂ ਹੈ ਉਹ ਸਾਨੂੰ ਪੁਲਿਸ ਨੂੰ ਆਕੇ ਇਨਫੋਰਮ ਕਰੇ ਆਪਾਂ ਨੂੰ ਰਿਜ਼ੋਲਵ ਕਰਾਂਗੇ ਪਠਾਨਕੋਟ ਜਿਹੜਾ ਇੱਕ ਬੜਾ ਹੀ ਪੀਸਫੁੱਲ ਜਿਹੜਾ ਟਾਊਨ ਹੈ ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਕੱਲੇ ਵੀ ਇਨਸੀਡੈਂਟ ਨਹੀਂ ਹੋਏ ਹੋਪਫੁਲੀ ਅੱਗੇ ਵੀ ਨਹੀਂ ਹੋਣਗੇ ਫਿਰ ਵੀ ਇਤਿਆਦ ਦੇ ਤੌਰ ਤੇ ਆਪਾਂ ਅੱਜ ਫੁੱਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ 'ਚ ਅਲੱਗ-ਅਲੱਗ ਜਗਾਵਾਂ 'ਚ ਕੱਢ ਰਹੇ ਆ ਤਾਂ ਕਿ ਸੈਂਸ ਆਫ ਸਿਕਿਉਰਿਟੀ ਜਿਹੜੀ ਆ ਉਹ ਆਵੇ ਬੰਦਿਆਂ 'ਚ ਤੇ ਇੱਕ ਇਹ ਵੀ ਮਾਹੌਲ ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਕਿਸੇ ਚ ਲੱਗੇ ਬੇਸਿਕਲੀ ਇਹ ਜਿਹੜਾ ਫੁੱਟ ਮਾਰਚ ਹੈ ਨਾ ਹੀ ਕੇਵਲ ਸ਼ਹਿਰ ਦੇ ਏਰੀਏ 'ਚ ਬਲਕਿ ਬਾਕੀ ਏਰੀਆਸ 'ਚ ਵੀ ਪੂਰੇ ਜ਼ਿਲ੍ਹੇ 'ਚ ਕਰਾਇਆ ਜਾ ਰਿਹਾ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਆ ਉਹ ਵਧਾ ਰਹੇ ਆ ਇਹ ਗੱਲ ਹੈ ਕਿ ਵੀ ਬਿਨਾ ਆਧਾਰ ਕਾਰਡ ਦੇ ਜਾਂ ਬਿਨਾ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ ਉਸ ਸੀਜ਼ਨ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆਪਾਂ ਨੂੰ ਤਕਰੀਬਨ 304000 ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ ਉਹਨਾਂ ਦੇ ਮਤਲਬਕ ਪੁਲਿਸ ਸਟੇਸ਼ਨਸ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀ ਆ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਹਾਂ ਐਜ਼ ਆਫ ਨਾ ਪਠਾਨਪੁਰ ਤੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਪੋਰਟ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ ਹੈ ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇਮਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਬਾਕੀ ਦੇਖੋ ਇੰਡੀਆ ਇਜ਼ ਅ ਫ੍ਰੀ ਕੰਟਰੀ ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ ਹੈ ਕੰਮ ਕਰ ਸਕਦਾ ਹੈ। ਬਾਕੀ ਅਗਰ ਕਿਸੇ ਨੂੰ ਕੋਈ ਸਪੈਸੀਫਿਕ ਕੰਪਲੇਂਟ ਹੈ ਉਹ ਸਾਨੂੰ ਆ ਕੇ ਦੱਸੇ ਆਪਾਂ ਐਜ਼ ਅ ਪੁਲਿਸ ਉਹਨੂੰ ਰਿਜ਼ੋਲਵ ਕਰਾਂਗੇ ਨਾ ਕੋਈ ਇੰਡੀਵਿਜੂਅਲ ਜਾਂ ਕੋਈ ਆਰਗੇਨਾਈਜੇਸ਼ਨ ਨੂੰ ਰਿਜ਼ੋਲਵ ਕਰਾਂਗੇ। ਇਸ ਲਈ ਮੈਂ ਫੇਰ ਬੜੇ ਹੀ ਜਿਹਨੂੰ ਕਹਿੰਦੇ ਆ ਕਿ ਵੀ ਸਮਝਾਉਣ ਵਾਲੇ ਨਜ਼ਰੀਏ ਨਾਲ ਕਹਿ ਰਹੇ ਕਿ ਕੋਈ ਵੀ ਬੰਦਾ ਕਾਨੂੰਨ ਆਪਣੇ ਹੱਥੇ ਨਹੀਂ ਲਾਊਗਾ ਕਿਸੇ ਨੂੰ ਕੋਈ ਗ੍ਰਿਵੈਂਸ ਆ ਪੁਲਿਸ ਨੂੰ ਇਨਫੋਰਮ ਕਰੇ ਬਾਕੀ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰ ਰਹੀ ਹੈ ਬਾਕੀ ਜਿਹੜੀ ਚੈਕਿੰਗ ਆਪਾਂ ਆਲਰੇਡੀ ਕਰ ਰਹੇ ਆ ਪਠਾਨਕੋਟ ਚ ਪਠਾਨ ਪੰਜਾਬ ਚ ਸਭ ਤੋਂ ਜ਼ਿਆਦਾ ਨਾਕੇ ਆਲਮੋਸਟ ਜਿਹੜੇ ਪਠਾਨਕੋਟ ਦੇ ਏਰੀਆ ਚ ਲੱਗੇ ਆ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਆ ਦਬਿਸ਼ ਆ ਉਹ 24x7 ਆ ਸਿਟੀ ਦੇ ਏਰੀਆਸ ਚ ਬਾਰਡਰ ਦੇ ਏਰੀਆਸ ਚ ਬਾਕੀ ਧਾਰ ਦੇ ਏਰੀਆਸ ਚ ਕਿਸ ਨੂੰ ਕਭਰਾਂਦੀ ਜਾਂ ਗਲਤ ਇਮਪ੍ਰੈਸ਼ਨ ਜਾਂ ਧਾਰਨਾ ਪਾਲਨ ਦੀ ਲੋ। ਹੁਸ਼ਿਆਰਪੁਰ ਦੇ ਵਿੱਚ ਮਾਸੂਮ ਦੇ ਨਾਲ ਹੋਈ ਦਰਿੰਦਗੀ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਨਜ਼ਰ ਆ ਰਿਹਾ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਵੱਲੋਂ ਪ੍ਰਵਾਸੀਆਂ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਇਸ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਸ਼ਾਂਤੀ ਅਮਨ ਜੋ ਹੈ ਉਹ ਬਰਕਰਾਰ ਰੱਖਣ ਦੇ ਲਈ ਪਠਾਨਕੋਟ ਪੁਲਿਸ ਦੇ ਵੱਲੋਂ ਫਲੈਗ ਮਾਰਚ ਕਰਦਿਆ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਲੋਕਾਂ ਨੂੰ ਮਾਹੌਲ ਖਰਾਬ ਕਰਨ ਦੀ ਕੋਈ ਇਜਾਜ਼ਤ ਨਹੀਂ ਹੈ। ਇਸੇ ਵਿਚਾਰਲੇ ਪੁਲਿਸ ਨੇ ਕਿਹਾ ਕਿ ਜੋ ਘਟਨਾ ਹੋਈ ਹੈ ਉਹ ਕਾਫੀ ਨਿੰਦਨਯੋਗ ਹੈ ਪਰ ਪਰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਾਹੌਲ ਨਾ ਖਰਾਬ ਹੋਵੇ ਇਸੇ ਨੂੰ ਲੈ ਕੇ ਫਲੈਗ ਮਾਰਚ ਕਰਦਿਆ ਗਿਆ ਹੈ। ਕਿ ਕੁਝ ਪੁਲਿਸ ਅਧਿਕਾਰੀ ਦੇ ਵੱਲੋਂ ਆਖਿਆ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ। ਜਾਨਿਕ ਸਰਾ ਦੇਖ ਰਹੇ ਹੋ ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਰ ਦਵਾਏ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਹੋਈ ਵੱਡੀ ਘਟਨਾ ਤੋਂ ਬਾਅਦ ਇਸੇ ਪ੍ਰਵਾਸੀ ਲੋਕਾਂ ਨੂੰ ਜਿਹੜਾ ਕਿ ਪੰਜਾਬ ਦੇ ਲੋਕਾਂ ਵੱਲੋਂ ਬਾਹਰ ਕੱਢਿਆ ਜਾ ਰਿਹਾ ਉਸ ਨੂੰ ਲੈ ਕੇ ਮਾਹੌਲ ਕਿਤਨਾ ਕਿਤੇ ਸ਼ਾਂਤੀਪੂਰਨ ਹੋ ਰਿਹਾ ਉਸ ਦੇ ਦਰ ਵਿੱਚ ਵੱਖ-ਵੱਖ ਜਗ੍ਹਾ ਤੇ ਫਲੈਗ ਮਾਰਚ ਪੁਲਿਸ ਵੱਲੋਂ ਕੱਢੇ ਜਾ ਰਹੇ ਕਿ ਕੋਈ ਵੀ ਅਪਰੀਆ ਘਟਨਾ ਜਿਹੜੀ ਨਾ ਕਰ ਸਕੇ ਪਖਾਨਪੋੜ ਦੀ ਬੂਹਾਂ ਤੋਂ ਵੀ ਇਹਨਾਂ ਦੇਖ ਨੂੰ ਕਿ ਇਸ ਲਈ ਪਖਾਨਪੋੜ ਦੇ ਵਿੱਚ ਵੀ ਜਿਹੜਾ ਫਲੈਗ ਮਾਰਚ ਪੁਲਿਸ ਵੱਲੋਂ ਜਿਹੜਾ ਕੱਢਿਆ ਜਾ ਰਿਹਾ ਤਾਂ ਕਿ ਮਾਹੌਲ ਜਿਹੜਾ ਸ਼ਾਂਤੀਪੂਰਨ ਜਿਹੜਾ ਬਣਿਆ ਰਹੇ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਘਟਨਾ ਨਾ ਹੋਏ ਸਾਰੇ ਸਬੰਧੀ ਬਾਰੇ ਜਿਹੜਾ ਸਬੰਧੀ ਡੀਐਸਪੀ ਸਿਟੀ ਸਮੇਰ ਸਿੰਘ ਮਾਨ ਹੋਣਾ ਸਾਰੀ ਜਾਣਕਾਰੀ ਦਿੱਤੀ ਹੈ ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਹਰ ਵੇਲੇ ਲੋਕਾਂ ਦੀ ਸਤਿਕਾਰ ਲਈ ਨਿਸ਼ਫੇ ਰਹੇ ਤੇਕਰ ਕਿਸੇ ਨੂੰ ਵੀ ਕੋਈ ਕਿਸੇ ਦੇ ਕੋਈ ਕਿਸੇ ਤਰ੍ਹਾਂ ਦੀ ਸ਼ੰਕਾ ਤਾਂ ਪੁਲਿਸ ਨੂੰ ਸੂਚਿਤ ਕਰੇ ਇਸ ਤੋਂ ਇਲਾਵਾ ਕੀ ਕਹਣਾ ਡੀਐਸਪੀ ਸਿਟੀ ਸਮੇਰ ਸਿੰਘ ਮਾਨ ਹੋਣਾ ਦਾ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਦੋ ਦੈਨਿਕ ਸਵੇਰਾ ਟੀਵੀ ਮੈਨੂੰ ਦੋ ਇਜਾਜ਼ਤ ਜਿਸ ਤਰ੍ਹਾਂ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਇਨਸੀਡੈਂਟ ਇਸ ਤ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮਕਾਮ ਕਰ ਰਹੇ ਆ ਉਹਨਾਂ ਨਾਲ ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਜਿਦੇ ਕਾਰਨ ਇਸ਼ੂਸ ਬਣੇ ਆ ਪ੍ਰਾਇਮਰਲੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨ ਜਿਹੜੀਆਂ ਇਸ ਪ੍ਰਕਾਰ ਆ ਕਿ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਕਿਸੇ ਵੀ ਹਾਲਤ 'ਚ ਜਿਹੜਾ ਆਪਣੇ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਅਗੇਂਸਟ ਕੋਈ ਗ੍ਰੀਵੈਂਸ ਆ ਉਹ ਪੁਲਿਸ ਨੂੰ ਅਪਰੋਚ ਕਰੇ ਆਪਣੇ ਹੱਥ ਚ ਕੋਈ ਕਾਨੂੰਨ ਲਾਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂ ਚਾਰੋਂ ਐਸਐਚਓਜ਼ ਮੇਰੇ ਨਾਲ ਆ ਇੱਥੇ ਇਹਨਾਂ ਨੂੰ ਮੈਂ ਸਖਤ ਤਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ ਚ ਜਾਂ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਆਪਸੀ ਕੋਈ ਜਿਹਨੂੰ ਕਹ ਲੋ ਕਿ ਵੀ ਤਲਖੀ ਰੱਖਣੀ ਜਾਂ ਲੜਾਈ ਝਗੜਾ ਕਰਨਾ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ ਇੱਥੇ ਕਾਨੂੰਨ ਹੈ ਲਾਅ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗਾ ਕਿਸੇ ਨੂੰ ਅਗਰ ਕੋਈ ਇਸ਼ੂ ਹੈ ਉਹ ਸਾਨੂੰ ਪੁਲਿਸ ਨੂੰ ਆਕੇ ਇਨਫੋਰਮ ਕਰੇ ਆਪਾਂ ਨੂੰ ਰਿਜ਼ੋਲਵ ਕਰਾਂਗੇ ਪਠਾਨਕੋਟ ਜਿਹੜਾ ਇੱਕ ਬੜਾ ਹੀ ਪੀਸਫੁੱਲ ਜਿਹੜਾ ਟਾਊਨ ਹੈ ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਕਦੇ ਵੀ ਇਨਸੀਡੈਂਟ ਨਹੀਂ ਹੋਏ ਹੋਪਫੁਲੀ ਅੱਗੇ ਵੀ ਨਹੀਂ ਹੋਣਗੇ ਫਿਰ ਵੀ ਇਤਿਆਦ ਦੇ ਤੌਰ ਤੇ ਆਪਾਂ ਅੱਜ ਫੁੱਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ 'ਚ ਅਲੱਗ-ਅਲੱਗ ਜਗਾਵਾਂ 'ਚ ਕੱਢ ਰਹੇ ਆ ਤਾਂ ਕਿ ਸੈਂਸ ਆਫ ਸਿਕਿਉਰਿਟੀ ਜਿਹੜੀ ਆ ਉਹ ਆਵੇ ਬੰਦਿਆਂ 'ਚ ਤੇ ਇੱਕ ਇਹ ਵੀ ਮਾਹੌਲ ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਇਸ 'ਚ ਲੱਗੇ ਬੇਸਿਕਲੀ ਇਹ ਜਿਹੜਾ ਫੁੱਟ ਮਾਰਚ ਹੈ ਨਾ ਹੀ ਕੇਵਲ ਸ਼ਹਿਰ ਦੇ ਏਰੀਏ 'ਚ ਬਲਕਿ ਬਾਕੀ ਏਰੀਆਜ਼ 'ਚ ਵੀ ਪੂਰੇ ਜ਼ਿਲ੍ਹੇ 'ਚ ਕਰਾਇਆ ਜਾ ਰਿਹਾ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਆ ਉਹ ਵਧਾ ਰਹੇ ਆ ਇਹ ਗੱਲ ਹੈ ਕਿ ਵੀ ਬਿਨਾ ਆਧਾਰ ਕਾਰਡ ਦੇ ਜਾਂ ਬਿਨਾ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ ਉਸ ਸੀਜ਼ਨ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆਪਾਂ ਨੂੰ ਤਕਰੀਬਨ 304000 ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ ਉਹਨਾਂ ਦੇ ਮਤਲਬਕ ਪੁਲਿਸ ਸਟੇਸ਼ਨਸ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀ ਆ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਆ ਐਜ਼ ਆਫ ਨਾ ਪਠਾਨਪੁਰ ਤੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਪੋਰਟ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ ਹੈ ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇੰਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਬਾਕੀ ਦੇਖੋ ਇੰਡੀਆ ਇਜ਼ ਅ ਫ੍ਰੀ ਕੰਟਰੀ ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ ਹੈ ਕੰਮ ਕਰ ਸਕਦਾ ਹੈ। ਬਾਕੀ ਅਗਰ ਕਿਸੇ ਨੂੰ ਕੋਈ ਸਪੈਸੀਫਿਕ ਕੰਪਲੇਂਟ ਹੈ ਉਹ ਸਾਨੂੰ ਆ ਕੇ ਦੱਸੇ ਆਪਾਂ ਐਜ਼ ਅ ਪੁਲਿਸ ਉਹਨੂੰ ਰਿਜ਼ੋਲਵ ਕਰਾਂਗੇ ਨਾ ਕੋਈ ਇੰਡੀਵਿਜੂਅਲ ਜਾਂ ਕੋਈ ਆਰਗੇਨਾਈਜੇਸ਼ਨ ਨੂੰ ਰਿਜ਼ੋਲਵ ਕਰਾਂਗੇ। ਇਸ ਲਈ ਮੈਂ ਫੇਰ ਬੜੇ ਹੀ ਜਿਹਨੂੰ ਕਹਿੰਦੇ ਆ ਕਿ ਵੀ ਸ ਸਮਝਾਉਣ ਵਾਲੇ ਨਜ਼ਰੀਏ ਨਾਲ ਕਹਿ ਰਹੇ ਕਿ ਕੋਈ ਵੀ ਬੰਦਾ ਕਾਨੂੰਨ ਆਪਣੇ ਹੱਥੇ ਨਹੀਂ ਲਾਊਗਾ ਕਿਸੇ ਨੂੰ ਕੋਈ ਗ੍ਰਿਵੈਂਸ ਆ ਪੁਲਿਸ ਨੂੰ ਇਨਫੋਰਮ ਕਰੇ ਬਾਕੀ ਪੁਲਿਸ ਉਹਦੀ ਵੈਰੀਫਿਕੇਸ਼ਨ ਵੀ ਕਰ ਰਹੀ ਹੈ ਬਾਕੀ ਜਿਹੜੀ ਚੈਕਿੰਗ ਆਪਾਂ ਆਲਰੇਡੀ ਕਰ ਰਹੇ ਆ ਪਠਾਨਕੋਟ ਚ ਪਠਾਨ ਪੰਜਾਬ ਚ ਸਭ ਤੋਂ ਜ਼ਿਆਦਾ ਨਾਕੇ ਆਲਮੋਸਟ ਜਿਹੜੇ ਪਠਾਨਕੋਟ ਦੇ ਏਰੀਆ ਚ ਲੱਗੇ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਦਬਿਸ਼ ਹੈ ਔਰ 24 ਇਨ ਟੂ 7 ਹੈ ਸਿਟੀ ਦੇ ਏਰੀਆਸ ਚ ਬਾਰਡਰ ਦੇ ਏਰੀਆਸ ਚ ਬਾਕੀ ਧਾਰ ਦੇ ਏਰੀਆਸ ਚ ਵੀ ਤੇ ਕਿਸੇ ਨੂੰ ਘਬਰਾਣ ਦੀ ਜਾਂ ਗਲਤ ਇਮਪ੍ਰੈਸ਼ਨ ਜਾਂ ਧਾਰਨਾ ਪਾਲਣ ਦੀ ਲੋੜ ਨਹੀਂ